ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਸੁਮੇਰ ਪਰਬਤ ਤੇ ਸਿੱਧ ਮੰਡਲੀ ਕੋਲ ਪਹੁੰਚੇ ਸਨ ਤਾਂ ਉਸ ਸਿੱਧ ਮੰਡਲੀ ਨੂੰ ਬੜਾ ਹੰਕਾਰ ਸੀ ਕਿ ਅਸੀਂ ਇਸ ਬਾਲਕ ਨੂੰ ਆਪਣੀਆਂ ਰਿੱਧੀਆਂ ਸਿੱਧੀਆਂ ਅਤੇ ਕਰਾਮਾਤਾਂ ਨਾਲ ਹਰਾ ਕੇ ਆਪਣਾ ਚੇਲਾ ਬਣਾ ਲਵਾਂਗੇ ਤੇ ਇਹ ਰੋ ਇਹ ਰੋਸ਼ਨ ਦਿਮਾਗ ਬਾਲਕ ਅੱਗੋਂ ਸਾਡੇ ਜੋਗ ਮੱਤ ਨੂੰ ਦੂਰ ਦੂਰ ਤੱਕ ਫੈਲਾਏਗਾ। ਸਿੱਧਾਂ ਨੇ ਗੁਰੂ ਜੀ ਨੂੰ ਰਿੱਧੀਆਂ ਸਿੱਧੀਆਂ ਅਤੇ ਕਰਾਮਾਤਾਂ ਦਾ ਲਾਲਚ ਦੇ ਕੇ ਆਪਣਾ ਚੇਲਾ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਜੀ ਅੱਗੇ ਉਹਨਾਂ ਦੀਆਂ ਰਿੱਧੀਆਂ ਸਿੱਧੀਆਂ ਅਤੇ ਕਰਾਮਾਤਾਂ ਦੀ ਕੋਈ ਪੇਸ਼ ਨਹੀਂ ਚੱਲੀ। ਫਿਰ ਬਹੁਤ ਸਾਰੇ ਸਿੱਧਾਂ ਨੇ ਆਪਣੇ ਜੋਗ ਮਤ ਦਾ ਪ੍ਰਭਾਵ ਗੁਰੂ ਜੀ ਤੇ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਵਿੱਚ ਵੀ ਉਹ ਸਫਲ ਨਹੀਂ ਹੋਏ। ਫਿਰ ਸਿੱਧਾਂ ਨੇ ਹੋਰ ਬਹੁਤ ਸਾਰੇ ਪਰਪੰਚ ਕੀਤੇ, ਪਰ ਗੁਰੂ ਜੀ ਦੇ ਰੱਬੀ ਗਿਆਨ ਅੱਗੇ ਉਹ ਲਾਭ ਜੋ ਲਾਜਵਾਬ ਹੋ ਗਏ। ਬਹੁਤ ਸਾਰੇ ਸਿੱਧ ਸੱਚਮੁੱਚ ਗੁਰੂ ਜੀ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਗੁਰੂ ਜੀ ਤੇ ਸ਼ਰਧਾ ਧਾਰ ਲਈ ਸੀ। ਉਹਨਾਂ ਨੇ ਬੜੀ ਸ਼ਰਧਾ ਅਤੇ ਪ੍ਰੇਮ ਨਾਲ ਗੁਰੂ ਜੀ ਤੋਂ ਗਿਆਨ ਪ੍ਰਾਪਤ ਕੀਤਾ। ਜਦ ਸਿੱਧਾਂ ਨਾਲ ਗੁਰੂ ਜੀ ਦੀ ਵਾਰਤਾਲਾਪ ਖਤਮ ਹੋ ਗਈ ਤਾਂ ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ, ਨਾਥਾਂ ਅਤੇ ਸਿੱਧਾਂ ਬਾਰੇ ਮੈਨੂੰ ਜਾਣਕਾਰੀ ਹੋ ਗਈ ਹੈ, ਹੁਣ ਕਿਰਪਾ ਕਰਕੇ ਮੈਨੂੰ ਇਹ ਦੱਸੋ ਕਿ ਜਤੀ ਕਿੰਨੇ ਹੋਏ ਹਨ ਅਤੇ ਉਹਨਾਂ ਦੇ ਨਾਮ ਕੀ ਹਨ। ਮੇਰੀ ਬੜੇ ਚਿਰਾਂ ਤੋਂ ਇਹ ਜਗਿਆਸਾ ਹੈ। ਗੁਰੂ ਜੀ ਨੇ ਕਿਹਾ, ਭਾਈ ਮਰਦਾਨਾ, ਸੰਸਾਰ ਵਿੱਚ ਸਿਰਫ ਛੇ ਜਤੀ ਹੋਏ ਹਨ, ਜਿਨ੍ਹਾਂ ਦੇ ਨਾਮ ਲక్ష్ਮਣ, ਗੋਰਖ, ਹਨੂਮਾਨ, ਭੀਸ਼ਮ, ਭੈਰੋਂ ਅਤੇ ਦੱਤ ਹਨ। ਭਾਈ ਮਰਦਾਨਾ ਨੇ ਕਿਹਾ ਕਿ ਮਹਾਰਾਜ, ਮੇਰੇ ਮਨ ਵਿੱਚ ਇੱਕ ਸ਼ੰਕਾ ਹੈ ਕਿ ਬਹੁਤ ਸਾਰੇ ਮਨੁੱਖ ਹਨ ਜਿਨ੍ਹਾਂ ਨੇ ਕਦੇ ਵੀ ਨਾਰੀ ਸੰਗ ਨਹੀਂ ਕੀਤਾ, ਫਿਰ ਇਹ ਹੀ ਛੇ ਜਤੀ ਸੰਸਾਰ ਵਿੱਚ ਕਿਉਂ ਹਨ? ਉਹ ਬਾਕੀ ਮਨੁੱਖਾਂ ਨੂੰ ਜਤੀ ਕਿਉਂ ਨਹੀਂ ਕਿਹਾ ਜਾ ਸਕਦਾ? ਗੁਰੂ ਜੀ ਨੇ ਕਿਹਾ, ਭਾਈ ਮਰਦਾਨਾ, ਜਤੀ ਉਹ ਹੈ ਜਿਸ ਨੂੰ ਕਵੇ ਕਦੇ ਵੀ ਕਾਮ ਵਾਸ਼ਨਾ ਨਹੀਂ ਵਿਆਪਦੀ, ਉਸ ਦੀ ਇੰਦਰੀਆਂ ਕਾਬੂ ਵਿੱਚ ਹੁੰਦੀਆਂ ਹਨ ਅਤੇ ਕਦੇ ਸੁਪਨੇ ਵਿੱਚ ਵੀ ਉਸ ਦੇ ਮਨ ਵਿੱਚ ਨਾਰੀ ਬਾਰੇ ਮੰਦੇ ਵਿਚਾਰ ਨਹੀਂ ਆਉਂਦੇ। ਬਹੁਤ ਸਾਰੇ ਮਨੁੱਖ ਸੰਸਾਰ ਵਿੱਚ ਹਨ ਜਿਨ੍ਹਾਂ ਨੇ ਕਦੇ ਵੀ ਨਾਰੀ ਸੰਗ ਨਹੀਂ ਕੀਤਾ, ਪਰ ਉਹ ਕਈ ਵਾਰ ਕਿਸੇ ਨਾਰੀ ਦਾ ਰੂਪ ਵੇਖ ਕੇ ਚਲਾਏਮਾਨ ਹੋ ਜਾਂਦੇ ਹਨ ਤਾਂ ਉਹਨਾਂ ਦੇ ਮਨ ਵਿੱਚ ਨਾਰੀ ਪ੍ਰਤੀ ਬਹੁਤ ਗਲਤ ਫੁਰਨੇ ਉਤਪੰਨ ਹੋ ਜਾਂਦੇ ਹਨ। ਕਈ ਵਾਰ ਉਹਨਾਂ ਦੇ ਸੁਪਨੇ ਜਾਂ ਸੁਰਤ ਵਿੱਚ ਉਹਨਾਂ ਦੀ ਕਾਨ ਕਾਮ ਵਾਸ਼ਨਾ ਜਾਗ ਪੈਂਦੀ ਹੈ। ਇਸ ਲਈ ਉਹਨਾਂ ਨੂੰ ਜਤੀ ਨਹੀਂ ਕਿਹਾ ਜਾ ਸਕਦਾ। ਇਹ ਛੇ ਹੀ ਜਤੀ ਸੰਸਾਰ ਵਿੱਚ ਹਨ। ਗੁਰੂ ਜੀ ਦੇ ਇਹ ਬਚਨ ਸਰਵਣ ਕਰਕੇ ਭਾਈ ਮਰਦਾਨਾ ਜੀ ਦਾ ਸ਼ੰਕਾ ਦੂਰ ਹੋ ਗਿਆ ਸੀ। ਸਿੱਧਾਂ ਨੇ ਗੁਰੂ ਜੀ ਨੂੰ ਉੱਥੇ ਸੁਮੇਰ ਪਰਬਤ ਤੇ ਰਹਿਣ ਲਈ ਬੇਨਤੀ ਕੀਤੀ, ਪਰ ਗੁਰੂ ਜੀ ਨੇ ਕਿਹਾ, ਸਾਡੀ ਇੱਕ ਟੇਕ ਸਿਰਫ ਕਰਤਾਰ ਦੇ ਉੱਪਰ ਹੈ, ਅਸੀਂ ਕਰਤਾਰ ਦੇ ਹੁਕਮ ਵਿੱਚ ਹੀ ਵਿਚਰਦੇ ਹਾਂ, ਇਸ ਲਈ ਇੱਥੇ ਅਸੀਂ ਹੋਰ ਨਹੀਂ ਰੁਕ ਸਕਦੇ। ਜਦ ਗੁਰੂ ਜੀ ਉੱਥੋਂ ਚੱਲ ਪਏ ਤਾਂ ਬਹੁਤ ਸਾਰੇ ਸਿੱਧ ਉਹਨਾਂ ਨੂੰ ਸੁਮੇਰ ਪਰਬਤ ਤੋਂ ਵਿਦਾ ਕਰਨ ਲਈ ਉਹਨਾਂ ਦੇ ਨਾਲ ਚੱਲ ਪਏ ਸਨ। ਕੁਝ ਦੂਰੀ ਤੇ ਜਾ ਕੇ ਗੁਰੂ ਜੀ ਨੇ ਬੜੇ ਪ੍ਰੇਮ ਨਾਲ ਉਹਨਾਂ ਨੂੰ ਵਾਪਸ ਮੋੜ ਦਿੱਤਾ ਸੀ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰ ਦੇਣੀ, ਮੇਰਾ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।